ਹਾਲਤ ਲਿਖਿਆ ਸੀ, ਬਚਨ ਪਾਲ ਨਹੀਂ ਸਕਣਗੇ, ਬਹੁਤ ਖਾਣਗੇ ਗਮ, ਮੈਂ ਫੇਰ ਕਰੂੰਗਾ ਖਾਲਸਾ, ਦੂਸਰੀ ਵਾਰ ਖਾਲਸਾ ਪੈਦਾ ਕਰਾਂਗਾ। ਸਵੈਤ ਸਿੰਘ ਕਰ ਰੂਪ ਦਿਖਾਵੈ, ਚਿੱਟੇ ਬਸਤਰਾਂ ਵਾਲੇ ਹੋਣਗੇ, ਦਾਮਨ ਗਰਜ ਸ਼ਬਦ ਮੁਖੋਂ ਆਵੈ। ਉਹ ਸਮਾਂ ਆਇਆ। ਭਾਈ ਗਿਆਨ ਸਿੰਘ ਜੀ ਗਿਆਨੀ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਬਾਲਕ ਸਿੰਘ ਜੀ ਨੂੰ ਦਰਸ਼ਨ ਦਿੱਤਾ ਔਰ ਕਿਹਾ ਕਿ ਮੇਰਾ ਅਵਤਾਰ ਰਾਮ ਸਿੰਘ ਹੋਵੇਗਾ। ਐ ਪੈ ਗੁਰ ਦਸਮ ਦਰਸ ਦੈ ਜੋ ਕਹਿਓ ਤਾਹੇ, ਮੇਰੋ ਅਵਤਾਰ ਅੰਸ ਰਾਮ ਸਿੰਘ ਹੋਇ ਭਰੈ ਪਰੇ, ਇਸੀ ਹੇਤ ਤਾਹੇ ਔਰ ਕਾਹੇ ਮਾਹੇ ਨਾਹਿ। ਨਿਜ ਸ਼ਕਤ ਰਖਾਈ ਗੁਰ ਵਾਕ ਦ੍ਰਿੜ ਥੇ ਕਰੇ। ਜਿਹੜੀ ਸ਼ਕਤੀ ਸੀ ਹੋਰ ਕਿਸੇ 'ਚ ਨਾ ਰੱਖੀ। ਕਿਉਂ ਕਿ ਗੁਰੂ ਦਾ ਹੁਕਮ ਸੀ, ਗੁਰੂ ਗੋਬਿੰਦ ਸਿੰਘ ਦਾ, ਕਿ ਮੇਰਾ ਰੂਪ ਹੋਣਗੇ, ਠਾਕਰ ਆਉਣਗੇ, ਉਹ ਲੈਣਗੇ ਆਪਣੀ ਅਮਾਨਤ ਆ ਕੇ। ਨਾਮਧਾਰੀ ਸਿੱਖਾਂ ਵਿੱਚ ਇਹ ਮਸ਼ਹੂਰ ਗੱਲ ਹੈ। ਗੁਰੂ ਬਾਲਕ ਸਿੰਘ ਜੀ ਨੂੰ ਬਾਬਾ ਬਾਲਕ ਸਿੰਘ ਜੀ ਕਹਿ ਕੇ ਬਹੁਤ ਅਰਦਾਸ ਕਰਦੇ ਰਹੇ, ਅਜੇ ਵੀ ਕੋਈ ਕੋਈ ਕਰਦੇ ਨੇ। ਉਹ ਗੁਰੂ ਨਾਨਕ ਦੇ ਚੋਲਾ ਓਹਲੇ ਕਰਨ ਵੇਲੇ, ਕਿਉਂਕਿ ਗੁਰੂ ਮਰਦਾ ਜਿਉਂਦਾ ਨਹੀਂ, ਇਹ ਮੈਂ ਅੱਗੇ ਵੀ ਅਰਜ਼ ਕੀਤੀ ਹੈ, ਉਹ ਮੌਜ ਦਾ ਮਾਲਕ ਹੈ, ਉਹ ਖੇਡ ਕਰਦਾ। ਤਾਂ ਉਸ ਵੇਲੇ ਬਾਲੇ ਨੇ ਆਖਿਆ ਵੀ ਮੈਨੂੰ ਤੁਸੀਂ ਕੁਛ ਨਾ ਦਿੱਤਾ, ਅੰਗਦ ਨੂੰ ਗੁਰਿਆਈ ਦੇ ਦਿੱਤੀ। ਉਹਨਾਂ ਆਖਿਆ ਤੈਨੂੰ ਵੀ ਭੁਗਾਵਾਂਗੇ। ਉਹ ਬਾਲਕ ਸਿੰਘ ਦੇ ਨਾਮ ਤੇ ਭੁਗਾਈ ਬਾਲੇ ਨੂੰ, ਔਰ ਕਿਹਾ ਠਾਕੁਰ ਜੀ ਆਉਣਗੇ। ਸਤਿਗੁਰ ਜਿਸ ਵੇਲੇ ਗਏ, ਗੁਰੂ ਬਾਲਕ ਸਿੰਘ ਜੀ ਪਾਠ ਕਰ ਰਹੇ ਸੀ, ਉੱਥੇ ਸ਼ਬਦ ਆਇਆ ਸੀ, ਠਾਕੁਰ ਤੁਮ ਸਰਨਾਈ ਆਇਆ। ਤੇ ਗੁਰੂ ਰਾਮ ਸਿੰਘ ਜੀ ਦਾ ਦਰਸ਼ਨ ਕਰਕੇ ਉੱਠ ਖੜੋਤੇ ਗੁਰੂ ਬਾਲਕ ਸਿੰਘ ਜੀ ਤਾਬਿਆਂ ਤੋਂ ਉੱਠ ਕੇ ਆ ਕੇ ਮਿਲ ਕੇ ਆਂਹਦੇ ਨੇ, ਆਓ ਠਾਕੁਰੋ। ਠਾਕੁਰ ਸ਼ਬਦ ਜਿਹੜਾ ਹੈ, ਇੱਕ ਤਾਂ ਇਹ ਪਾਠੀਆਂ ਨੂੰ ਧਿਆਨ ਰੱਖਣ ਦੀ ਲੋੜ ਹੈ ਕਿ ਕੱਕਾ ਔਂਕੜ ਬਗੈਰ ਕਿਤੇ ਵੀ ਸਾਰੇ ਗ੍ਰੰਥ ਸਾਹਿਬ ਜੀ ਵਿੱਚ ਨਹੀਂ ਆਉਂਦਾ। ਠਾਕੁਰ ਪਾਠ ਹੈ, ਠਾਕਰ ਨਹੀਂ। ਔਰ ਇਹ ਸ਼ਬਦ ਕਿੱਥੇ ਘਟਦਾ ਹੈ? ਜਿਹੜੇ ਜਨਮ ਵਿੱਚ ਨਹੀਂ ਆਉਂਦੇ, ਸੋ ਮੁਖ ਜਲੋ। ਗੁਰੂ ਅਰਜਨ ਦੇਵ ਕਹਿੰਦੇ, ਜਿਤ ਕਹੈ ਠਾਕੁਰ ਜੂਨੀ, ਉਹ ਸੜ ਜਾਏ ਜ਼ਬਾਨ ਜਿਹੜੀ ਕਹਿੰਦੀ ਹੈ ਠਾਕੁਰ ਜੂਨ ਵਿੱਚ ਆਇਆ।